ਉਹ ਹੈਲਪ ਕਰਦੇ ਨੇ ਸਾਰਿਆਂ ਦੀ, ਜਿਹੜਾ ਵੀ ਕੋਈ ਪਿੰਡ ਆਏ ਹੈਲਪ ਲਈ, ਸਾਰਿਆਂ ਨੂੰ ਖੁੱਲ੍ਹੇ ਦਰਵਾਜ਼ੇ ਆ 24 ਘੰਟੇ, ਜਦੋਂ ਵੀ ਕੋਈ ਆਉਂਦਾ। ਮੈਂ ਉਹਨਾਂ ਨੂੰ ਕਿਹਾ, ਕਿਉਂਕਿ ਮੈਨੂੰ ਵੀ ਕਿਸੇ ਨੇ ਹੈਲਪ ਕੀਤੀ ਸੀ, ਡੈਡੀ ਦੀ ਵੀ ਕਿਸੇ ਨੇ ਹੈਲਪ ਕੀਤੀ ਸੀ ਮੈਨੂੰ ਪੜ੍ਹਾਉਣ ਵਾਸਤੇ। ਉਹ ਹੈਲਪ ਹੀ ਆ ਜੇ ਉਹਨੇ ਬੰਦੇ ਨੇ ਕਿੱਲਾ ਲੈ ਲਿਆ ਉਦੋਂ ਤੇ ਉਸ ਪਾਰਟਿਕੂਲਰ ਦਿਨ।
ਇਹ ਮੰਨਦੇ ਹੋ ਤੁਸੀਂ ਵੀ ਉਹ ਹੈਲਪ ਹੈ?
ਉਹ ਹੈਲਪ ਹੀ ਆ। ਮੈਂ ਤਾਂ thank you ਕਰਦਾ ਹਰ ਬੰਦੇ ਦਾ ਜਿੰਨੇ ਵੀ ਮੈਨੂੰ ਅੱਜ ਤੱਕ ਕੋਈ ਸਲਾਹ ਵੀ ਦਿੱਤੀ ਆ, ਚਾਹੇ ਉਹ ਸਲਾਹ ਕੰਮ ਨਹੀਂ ਵੀ ਆਈ ਫਿਰ ਵੀ thank you, ਉਹਨੇ ਟਾਈਮ ਦਿੱਤਾ ਮੈਨੂੰ ਆਪਣਾ। ਮੈਂ ਆਪਣੀ ਲਾਈਫ ਜਿਹੜੀ ਆ ਨਾ ਬਹੁਤ ਜ਼ਿਆਦਾ ਸ਼ੁਰੂ ਤੋਂ ਸੌਰਟਡ ਰੱਖੀ ਆ, ਮਤਲਬ ਹਾਂ, ਕੋਈ ਕੰਪਲਿਕੇਸ਼ਨ ਨਹੀਂ ਆ ਵੀ ਜੇ ਅੱਜ ਆਪਾਂ ਗੱਲ ਕਰ ਰਹੇ ਹਾਂ ਤੇ ਹੋ ਗਈ ਗੱਲ, ਜੇ ਨਹੀਂ ਵੀ ਹੁੰਦੀ ਆ ਗੱਲ ਤੇ ਫਿਰ ਵੀ ਕੋਈ ਗੱਲ ਨਹੀਂ।
ਕੋਈ ਕੰਪਲਿਕੇਸ਼ਨਸ ਨਹੀਂ ਹੈ।
ਜੇ ਕਿਸੇ ਨੂੰ ਆਪਣੇ ਦਿਲ ਦਾ ਹਾਲ ਦੱਸਤਾ ਤੇ ਠੀਕ ਹੈ, ਜੇ ਨਹੀਂ ਵੀ ਦੱਸਿਆ ਤੇ ਕੋਈ ਗੱਲ ਨਹੀਂ, ਕਿਉਂਕਿ ਐਟ the and ਤੁਹਾਨੂੰ ਇਕੱਲੇ ਦੀ ਫਾਈਟ ਹੈ ਇਹ।
ਸੈਟੀਸਫੈਕਸ਼ਨ ਹੈ, ਇਹ ਅਚੀਵ ਕਰ ਚੁੱਕੇ ਹੋ ਤੁਸੀਂ। ਇੱਕ ਦੌਰ ਹੁੰਦਾ ਬੰਦੇ ਦਾ ਕਿ ਯਾਰ ਕੁਝ ਚੀਜ਼ਾਂ ਤੰਗ ਕਰਦੀਆਂ, ਪਰ ਫਿਰ ਤੁਸੀਂ ਜਿੱਥੇ ਹੋ ਤੁਹਾਨੂੰ ਲੱਗਦਾ ਕਿ ਉਹ ਕੰਪਲੀਟ ਹੋ ਗਿਆ, ਸੈਟੀਸਫਾਈਡ ਹੋ?
Satisfied in terms of work?
ਬਿਲਕੁਲ।
ਨਹੀਂ, ਕੰਮ ਤੇ ਬਹੁਤ ਗਿਆ ਤੇ ਮੇਰਾ ਅੱਜ ਪਹਿਲਾ ਦਿਨ ਆ, ਮੇਰੀ ਪਹਿਲੀ ਇੰਟਰਵਿਊ ਆ, ਮੈਂ ਪਹਿਲੇ ਦਿਨ ਕੰਮ ਤੇ ਆ ਅੱਜ, ਪਹਿਲੀ ਵਾਰ ਸਾਰਾ ਕੁਝ ਹੋਇਆ ਅੱਜ, ਇਹ ਮੇਰਾ ਪਹਿਲਾ ਦਿਨ ਆ ਅੱਜ ਕੰਮ ਤੇ।
ਅਚੀਵਮੈਂਟਸ ਜਿਹੜੀਆਂ ਹੁਣ ਤੱਕ ਹੈ, ਉਹ ਤੁਸੀਂ ਇਹ ਮੰਨਦੇ ਹੋ ਕਿ ਹਾਲੇ ਉਹ ਸ਼ੁਰੂਆਤ ਹੈ?
ਸ਼ੁਰੂਆਤ ਹੋਈ ਨਹੀਂ ਅਜੇ ਮੈਨੂੰ ਲੱਗਦਾ।
ਹੋਈ ਨਹੀਂ?
ਨਹੀਂ, ਅਜੇ ਤਾਂ ਮੈਂ ਗਰਮ ਹੋ ਰਿਹਾ, ਜਿੱਦਾਂ ਆਪਾਂ ਹੁਣੇ ਇੰਟਰਵਿਊ 'ਚ ਗਰਮ ਹੋ ਰਹੇ ਸੀ ਨਾ।
ਹਾਂ,
ਮੈਨੂੰ ਲੱਗਦਾ ਸ਼ੁਰੂਆਤ ਪਤਾ ਨਹੀਂ ਕਿੱਦਣ ਹੋਵੇ, ਤੇ ਜਿੱਦਣ ਵੀ ਹੋਵੇ ਉਦਣ ਹੀ ਉਹ ਵਧੀਆ। ਕੀ ਪਤਾ ਉਦਣ ਜਿੱਦਣ 2012 'ਚ ਹੋਈ ਸੀ ਜਦੋਂ ਮੈਂ ਉਦੋਂ ਵੀ ਇਦਾਂ ਹੀ, ਮੈਂ ਅੱਜ ਵੀ ਇਦਾਂ, ਮੈਨੂੰ ਫਰਕ ਨਹੀਂ ਲੱਗਦਾ ਕੁਛ ਆਪਣੇ ਆਪ 'ਚ।
ਕੁਛ ਨਹੀਂ ਬਦਲਿਆ?
ਮੈਨੂੰ ਨਹੀਂ ਲੱਗਦਾ ਕੁਛ ਬਦਲਿਆ ਵਾ, ਬਸ ਲਾਈਫ ਸਟਾਈਲ ਬਦਲਿਆ ਮੈਨੂੰ ਲੱਗਦਾ।
ਕੀ ਬਦਲਿਆ ਲਾਈਫ ਸਟਾਈਲ 'ਚ?
ਲਾਈਫ ਸਟਾਈਲ 'ਚ ਇਹ ਬਦਲਿਆ ਕਿ ਜਿਹੜੀ ਚੀਜ਼ ਦਾ ਮਨ ਕਰਦਾ ਉਹ ਖਰੀਦ ਸਕਦੇ ਆ, ਆਪਣੇ ਮੋਮ ਡੈਡ ਨੂੰ ਖੁਸ਼ ਰੱਖ ਸਕਦਾ ਵਾਂ, ਉਹਨਾਂ ਨੂੰ ਨਾ ਨਹੀਂ ਆ ਕਿਸੇ ਵੀ ਗੱਲ ਦੀ, ਸਾਰਾ ਕੁਛ ਉਹਨਾਂ ਦਾ ਵਾ। ਤੇ ਕਦੇ ਕਦੇ ਕਾਲ ਕਰਦੇ ਹੁੰਦੇ, ਉਹਨਾਂ ਨੇ ਕੁਛ ਵੀ ਡਿਸਕਸ਼ਨ ਕਰਨੀ ਤਾਂ ਮੈਂ ਕਹਿੰਦਾ ਉਹਨਾਂ ਕਰ ਲਓ, ਕਰ ਲਓ, ਕਰ ਲਓ, ਕੋਈ ਮਤਲਬ ਕੋਈ ਜੋ ਕਰਨਾ ਕਰੋ, ਜੋ ਕਰਨਾ ਕਰੋ, ਬਿਲਕੁਲ।
ਜੋ ਕਰਨਾ ਹੈ ਕਰ ਲਓ, ਜੋ ਲੈਣਾ ਹੈ ਲੈ ਲਓ, ਜੋ ਪਲਾਨ ਕਰਨਾ ਹੈ ਕਰ ਲਓ।
ਮੈਨੂੰ ਪੁੱਛੋ ਨਾ, ਤੁਹਾਡਾ ਹੱਕ ਹੀ ਨਹੀਂ ਹੈ ਮੈਨੂੰ ਪੁੱਛਣ ਦਾ, ਤੁਹਾਡਾ ਹੱਕ ਆ ਮੈਨੂੰ ਦੱਸਣ ਦਾ, ਤੁਸੀਂ ਮੈਨੂੰ ਦੱਸੋ ਕਿ ਆਹ ਕਰਨਾ ਵਾ।
ਤੇ ਉਹਨਾਂ ਦਾ ਸੁਭਾਅ ਕਿਵੇਂ ਹੈ? ਉਹ ਅਜੇ ਵੀ ਸੰਕੋਚ ਕੇ ਚੱਲਦੇ ਆ ਕਿ ਹੁਣ ਪਰਮਾਤਮਾ ਦੀ ਕਿਰਪਾ ਹੈ ਤਾਂ ਉਹ ਮਾਣ ਰਹੇ ਹੈ?
ਨਹੀਂ, ਉਹ ਉੱਦਾਂ ਹੀ ਨੇ, ਉਹ ਉੱਦਾਂ ਹੀ ਨੇ, ਮਤਲਬ ਉਹ ਉਹਨਾਂ ਨੂੰ ਫਰਕ ਨਹੀਂ ਹੈਗਾ ਕਿਸੇ ਚੀਜ਼ ਦਾ। ਉਹਨਾਂ ਨੂੰ ਤੇ ਉਹ ਹੈਲਪ ਕਰਦੇ ਨੇ ਸਾਰਿਆਂ ਦੀ, ਜਿਹੜਾ ਵੀ ਕੋਈ ਪਿੰਡ ਆਏ ਹੈਲਪ ਲਈ, ਸਾਰਿਆਂ ਨੂੰ ਖੁੱਲ੍ਹੇ ਦਰਵਾਜ਼ੇ ਆ 24 ਘੰਟੇ, ਜਦੋਂ ਵੀ ਕੋਈ ਆਉਂਦਾ। ਮੈਂ ਉਹਨਾਂ ਨੂੰ ਕਿਹਾ, ਕਿਉਂਕਿ ਮੈਨੂੰ ਵੀ ਕਿਸੇ ਨੇ ਹੈਲਪ ਕੀਤੀ ਸੀ, ਈਵਨ ਡੈਡੀ ਦੀ ਵੀ ਕਿਸੇ ਨੇ ਹੈਲਪ ਕੀਤੀ ਸੀ ਮੈਨੂੰ ਪੜ੍ਹਾਉਣ ਵਾਸਤੇ। ਉਹ ਹੈਲਪ ਹੀ ਆ ਜੇ ਉਹਨੇ ਬੰਦੇ ਨੇ ਕਿੱਲਾ ਲੈ ਲਿਆ ਉਦੋਂ ਤੇ ਉਸ ਪਾਰਟਿਕੂਲਰ ਦਿਨ।
ਇਹ ਮੰਨਦੇ ਹੋ ਤੁਸੀਂ ਵੀ ਉਹ ਹੈਲਪ ਹੈ?
ਉਹ ਹੈਲਪ ਹੀ ਆ ਨਾ। ਸਮਝੋ ਕਹਿੰਦਾ ਮੇਰੇ ਕੋਲ ਨਹੀਂ ਹੈਗੇ ਪੈਸੇ, ਫਿਰ ਅਗਲੇ ਬੰਦੇ ਕੋਲ ਜਾਣਾ ਸੀ ਮੰਗਣ ਲਈ, ਯਾਰ ਕਿੱਲਾ ਲੈ ਲਓ ਪੈਸੇ ਦੇ ਦਿਓ, ਫਿਰ ਨਹੀਂ ਹੈਗਾ, ਜਾਂ ਗਹਿਣੇ ਪਾਉਣੀ ਜ਼ਮੀਨ ਜੋ ਵੀ ਆ। ਪਰ ਉਹ ਹਰ ਬੰਦਾ ਕਹਿੰਦੇ ਜਿੰਨੇ, ਮੈਂ ਤਾਂ thank you ਕਰਦਾ ਹਰ ਬੰਦੇ ਦਾ ਜਿੰਨੇ ਵੀ ਮੈਨੂੰ ਅੱਜ ਤੱਕ ਕੋਈ ਸਲਾਹ ਵੀ ਦਿੱਤੀ ਆ, ਚਾਹੇ ਉਹ ਸਲਾਹ ਕੰਮ ਨਹੀਂ ਵੀ ਆਈ ਫਿਰ ਵੀ thank you, ਉਹਨੇ ਟਾਈਮ ਦਿੱਤਾ ਮੈਨੂੰ ਆਪਣਾ।